Jalalabad ਦੇ ਵਿੱਚ ਅਸੀਂ ਗੱਡੀ ਦੇਖਣ ਵਾਸਤੇ ਆਏ ਸੀਗੇ।
ਅੱਛਾ।
ਗੱਡੀ ਦੇਖਣ ਵਾਸਤੇ ਆਏ ਸੀ, ਇਹਨਾਂ ਦੀ ਇਹ ਦੁਕਾਨ ਦੇਖ ਲਈ ਇੱਥੇ ਤੇ ਇਹਨਾਂ ਕੋਲ ਇੱਕ ਡੇਢ ਸੌ ਰੁਪਏ ਦੀ ਕਾਪੀ ਲੈ ਗਏ ਪੱਚੀ ਸਰੀ ਵਾਲੀ।
ਹੂੰ।
ਉਹਦੇ 'ਚ ਸਾਨੂੰ ਪੈਸੇ ਕੋਈ ਨਹੀਂ, ਘਰ-ਬਾਰ ਲਾਵਾਂਗੇ, ਘਰ-ਬਾਰ ਵਧੀਆ ਬਣਾਵਾਂਗੇ, ਚੰਗੀ ਜਗ੍ਹਾ ਤੇ ਕੋਈ ਮਾੜਾ ਦਾਨ ਕਰਾਂਗੇ।
ਹਾਂ। ਨੌ ਹਜ਼ਾਰ ਨਹੀਂ, ਪੰਤਾਲੀ ਹਜ਼ਾਰ ਨਹੀਂ, ਨੱਬੇ ਹਜ਼ਾਰ ਨਹੀਂ, ਲੱਗ ਗਿਆ ਬਾਈਆਂ ਨੂੰ ਸਵਾ ਦੋ ਲੱਖ ਦਾ ਇਨਾਮ। Jalalabad ਆਏ ਸੀ ਬਠਿੰਡੇ ਤੋਂ, ਤਾਂ lottery ਪਾਲੀ। ਵੀਡੀਓ ਦੇਖ ਕੇ ਇਹਨਾਂ ਨੇ ਵੀ ਕਿਸਮਤ ਅਜਮਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਕਿਸਮਤ ਵਾਕਈ ਚਮਕ ਗਈ। ਇਨਾਮ ਨਿਕਲਿਆ, ਵੱਡਾ ਇਨਾਮ ਨਿਕਲਿਆ। ਦੱਸ ਦਈਏ ਕਿ ਕਰਨ ਅਰਜੁਨ lottery ਤੇ ਹਮੇਸ਼ਾ ਹੀ ਇਨਾਮ ਲੱਗਦੇ ਰਹਿੰਦੇ ਆ, ਪਰ ਇਸ ਵਾਰੀ ਖਾਸਾ ਵੱਡਾ ਇਨਾਮ ਲੱਗ ਗਿਆ। ਗੱਲਬਾਤ ਕਰਾਂਗੇ ਕਰਨ ਬਾਈ ਦੇ ਨਾਲ ਔਰ ਜਿਨ੍ਹਾਂ ਬਾਈਆਂ ਨੂੰ ਇਨਾਮ ਨਿਕਲਿਆ ਉਹਨਾਂ ਦੇ ਨਾਲ। ਹਾਂਜੀ ਕਰਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਰੋੜ ਤੋਂ ਥੋੜਾ ਜਿਹਾ ਰਹਿ ਗਿਆ ਸੀ, ਹਨਾ?
ਪਹਿਲਾਂ ਹਾਂਜੀ, ਕਰੋੜ ਰਹਿ ਗਿਆ ਸੀ ਕਿਉਂਕਿ ਹੱਲੇ ਸਾਰਿਆਂ ਨੂੰ ਪਤਾ ਆਪਣੀ ਕੱਲ ਵਾਲੀ ਵੀਡੀਓ ਤਾਂ ਹਜੇ ਚੱਲ ਹੀ ਰਹੀ ਹੈ। ਜੋ ਕੱਲ ਆਪਣੇ ਕੋਲੇ ਮਹੂਆਣਾ ਤੋਂ ਆਏ ਸੀਗੇ lottery ਪਾਉਣ, ਉਹਨਾਂ ਨੂੰ ਨੱਬੇ ਹਜ਼ਾਰ ਦਾ ਪ੍ਰਾਈਜ਼ ਨਿਕਲਿਆ ਸੀ। ਸੋ ਐਸੇ ਤਰ੍ਹਾਂ ਸਾਰੇ ਪਿਆਰ ਕਰਦੇ ਆ, ਵੀਡੀਓ ਦੇਖ ਕੇ ਆਪਣੇ ਕੋਲੇ lottery ਪਾਉਣ ਆਉਂਦੇ ਆ। ਉਸ ਤੋਂ ਬਾਅਦ ਕੱਲ ਪਹਿਲਾਂ ਆਪਾਂ ਗੱਲ ਕਰਦੇ ਆ, ਕੱਲ ਰਾਤ ਕੱਲ ਰਾਤ ਆਪਣੇ ਕੋਲੋਂ ਛਿਆਸੀ ਪੰਜ ਸੌ ਨੜਿਨਵੇਂ, ਤੇਈ ਤਰੀਕ ਅੱਠ ਵਜੇ ਛਿਆਸੀ ਪੰਜ ਸੌ ਨੜਿਨਵੇਂ ਤੇ ਪੰਤਾਲੀ ਹਜ਼ਾਰ ਰੁਪਏ ਦਾ ਪ੍ਰਾਈਜ਼ ਆਪਣੇ ਕੋਲੋਂ ਰਾਤ ਵੀ ਲੱਗਿਆ ਜੀ।
ਅੱਛਾ।
ਹਾਂਜੀ, ਰਾਤ ਵੀ ਲੱਗਿਆ। ਚਲੋ ਉਹਨਾਂ ਦੀ ਕੋਈ ਮਜਬੂਰੀ ਸੀ, ਉਹਨਾਂ ਨੇ ਨਹੀਂ ਆਪਣੇ ਕੋਲੋਂ ਵੀਡੀਓ ਬਣਵਾਈ। ਆਪਾਂ ਤੁਹਾਨੂੰ ਪਤਾ ਧੱਕਾ ਕਰਦੇ ਨਹੀਂਗੇ। ਉਸ ਤੋਂ ਬਾਅਦ ਅੱਜ ਸਵੇਰੇ ਇਹ ਭਾਈ ਸਾਹਿਬ ਆਏ ਸੀਗੇ ਇੱਥੇ Jalalabad, ਕੋਈ ਕੰਮ ਆਏ ਸੀ, ਆਪਣੀ ਵੀਡੀਓ ਦੇਖਦੇ ਸੀ। ਇਹਨਾਂ ਨੇ ਵੀ ਸੋਚਿਆ ਚਲੋ ਆਪਾਂ ਵੀ lottery ਪਾ ਲਈਏ ਵੀ ਆਪਾਂ ਬਠਿੰਡੇ ਤੋਂ ਆਏ ਆ, ਇਹਨਾਂ ਦਾ ਨਾਂ ਚੱਲਦਾ ਹੈ, ਵੀਡੀਓ ਦੇਖਦੇ ਆ। ਸੋ ਇਹਨਾਂ ਨੇ ਆਪਣੇ ਕੋਲੋਂ ਇੱਕ ਡੇਢ ਸੌ ਰੁਪਇਆ ਲਗਾ ਕੇ ਇੱਕ lottery ਪਾਈ ਸੀਗੀ ਇੱਕ ਵਜੇ, ਜਿਸ ਦਾ ਨੰਬਰ ਹੈਗਾ ਪੰਜਾਹ ਦੋ ਸੌ ਤੇਰਾਂ। ਇਹ ਤੇ ਇਹਨਾਂ ਨੂੰ ਨੌ ਨੌ ਹਜ਼ਾਰ ਦੇ ਪੱਚੀ ਇਨਾਮ ਲੱਗ ਗਏ ਜੀ, ਸਵਾ ਦੋ ਲੱਖ ਰੁਪਏ ਇਹਨਾਂ ਨੂੰ ਲੱਗਿਆ ਜੀ।
ਸਵਾ ਦੋ ਲੱਖ।
ਮੈਂ ਇਹਨਾਂ ਨੂੰ ਫਿਰ ਸਵਾ ਕੋ ਇੱਕ ਕਾਲ ਕੀਤੀ ਹੈ, ਕਹਿੰਦੇ ਹਜੇ ਤਾਂ ਅਸੀਂ ਮੁਕਤਸਰ ਹੀ ਪਹੁੰਚੇ ਹਾਂ ਜੀ।
ਅੱਛਾ।
ਤਾਂ ਸੋ ਹੁਣ ਇਹ ਮੁਕਤਸਰ ਤੋਂ ਫੇਰ ਵਾਪਸ ਆਏ ਆ, ਇਹਨਾਂ ਨੂੰ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ ਅੱਜ ਆਪਣੇ ਕੋਲ ਜੀ।
ਠੀਕ ਹੈ ਬਾਈ ਜੀ, ਕੀ ਹਾਲ ਚਾਲ ਹੈ ਜੀ?
ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕਰਨਵੀਰ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਵੀਰੇ ਅਸੀਂ ਇਹਨਾਂ ਬਹੁਤ ਜ਼ਿਆਦਾ ਵੀਡੀਓ ਦਿੰਦੇ ਨੇ, ਕਰੋੜ ਦਾ ਪ੍ਰਾਈਜ਼ ਵੀ ਲੱਗਿਆ ਇਹਨਾਂ ਦਾ ਪਹਿਲਾਂ।
ਜੀ ਸਰ, ਹਾਂਜੀ। ਹਾਂਜੀ।
ਅਸੀਂ ਅਸੀਂ Jalalabad ਦੇ ਵਿੱਚ ਅਸੀਂ ਗੱਡੀ ਦੇਖਣ ਵਾਸਤੇ ਆਏ ਸੀਗੇ।
ਅੱਛਾ।
ਗੱਡੀ ਦੇਖਣ ਵਾਸਤੇ ਆਏ ਸੀ, ਇਹਨਾਂ ਦੀ ਇਹ ਦੁਕਾਨ ਦੇਖ ਲਈ ਇੱਥੇ ਤੇ ਇਹਨਾਂ ਕੋਲ ਇੱਕ ਡੇਢ ਸੌ ਰੁਪਏ ਦੀ ਕਾਪੀ ਲੈ ਗਏ ਪੱਚੀ ਸਰੀ ਵਾਲੀ।
ਹੂੰ।
ਉਹਦੇ 'ਚ ਸਾਨੂੰ ਨੌ ਨੌ ਹਜ਼ਾਰ ਦੇ ਪੱਚੀ ਇਨਾਮ ਲੱਗੇ ਆ ਤੇ ਇੱਥੋਂ ਤੇ ਟਿਕਟ ਪਾ ਕੇ ਚਲੇ ਗਏ ਸੀਗੇ ਅਸੀਂ। ਗੱਡੀ ਦੀ ਸਾਡੀ ਗੱਲਬਾਤ ਬਣੀ ਨਹੀਂ ਗੀ ਤੇ ਥੋੜ੍ਹੀ ਜਿਹੀ ਪੈਸੇ ਦੀ ਕਮੀ ਕਾਰਨ ਤੇ ਸਾਡਾ ਕੰਮ ਰੁਕ ਗਿਆ ਸੀਗਾ।
ਅੱਛਾ।
ਹੁਣ ਚਲੋ ਮਾਲਕ ਨੇ ਸੁਣ ਲਈ ਹੈ, ਉਹ ਵੀ ਮਾ- ਕੰਮ ਪੂਰਾ ਕਰੂਗਾ ਮਾਲਕ।
ਹਾਂਜੀ।
ਸਬਜ਼ੀ ਦਾ ਕੰਮ ਕਰਦੇ ਆਂ, ਠੇਕੇ ਤੇ ਜ਼ਮੀਨ ਲੈਂਦੇ ਆ, ਠੇਕੇ ਤੇ ਜ਼ਮੀਨ ਲੈਂਦੇ ਆ ਤਾਂ ਸਬਜ਼ੀ ਆ ਵੇਚਦੇ ਆ।
ਅੱਛਾ, ਕਿਹੜੀ ਜਗ੍ਹਾ?
ਅਸੀਂ ਅਸੀਂ ਭਰਾਵਾਂ ਨੂੰ ਆਹ ਵੀ ਅਪੀਲ ਕਰਦੇ ਆ, ਸਬਜ਼ੀ ਦਾ ਜਿਹਨੇ ਬੀਜਣੀ ਹੈ, ਆਪ ਹੀ ਸੇਲ ਕਰਿਆ ਕਰੋ।
ਅੱਛਾ, ਤੁਸੀਂ ਬੀਜਦੇ ਵੀ ਆਪ ਹੋ ਤੇ ਸੇਲ ਵੀ ਆਪ ਕਰਦੇ?
ਹਾਂ ਹਾਂ, ਆਪ ਕਰਿਆ ਕਰੋ।
ਠੀਕ ਹੈ, ਕਿਹੜੀ ਜਗ੍ਹਾ ਤੋਂ?
ਅਸੀਂ ਸਾਡਾ ਪਿੰਡ ਖੈਲੇ ਵਾਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਅੱਛਾ, ਇੱਥੇ ਗੱਡੀ ਲੈਣ ਆਏ ਸੀ ਤੁਸੀਂ?
ਹਾਂ, ਗੱਡੀ ਲੈਣ ਆਏ ਸੀ।
ਅੱਛਾ, ਵੀਡੀਓ ਵੇਖ ਕੇ ਫਿਰ lottery ਪਾ ਖੁਸ਼ ਹੋ?
ਹਾਂ, ਵੀਡੀਓ ਵੇਖ ਕੇ ਲਾ ਦੇ ਪਾਤੀ। ਹਾਂ, ਖੁਸ਼ ਪੂਰੇ ਜੀ।
ਹੁਣ ਫਿਰ ਇਹ ਪੈਸਿਆਂ ਦਾ ਕੀ ਕਰੋਗੇ?
ਪੈਸੇ ਕੋਈ ਨਹੀਂ, ਘਰ ਬਾਰ ਲਾਵਾਂਗੇ, ਘਰ ਬਾਰ ਵਧੀਆ ਬਣਾਵਾਂਗੇ, ਚੰਗੀ ਜਗ੍ਹਾ ਤੇ ਕੋਈ ਮਾੜਾ ਦਾਨ ਕਰਾਂਗੇ।
ਹਾਂ, ਠੀਕ ਹੈ।
ਹਾਂ ਹਾਂ ਹਾਂ, ਪਹਿਲੀ ਵਾਲੀ ਪਾਈ ਸੀ।
ਇੱਥੋਂ ਪਹਿਲੀ ਵਾਰੀ ਪਾਈ ਸੀ lottery? ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਗੁਰਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ ਜੀ।
ਹਾਂਜੀ।
ਤਾਂ ਬਿਲਕੁਲ ਕਰਨ ਬਾਈ ਅਹ, ਦੇ ਕੋਲੇ ਇਨਾਮਾਂ ਦੀ ਝੜੀ ਜਿਹੜੀ ਆ ਉਹ ਲੱਗਦੀ ਹੈ, ਕਿਸਮਤ ਤੇਜ਼ ਹੈ ਕਰਨ ਦੀ।
ਦੇ ਹਾਂਜੀ, ਪਰਮਾਤਮਾ ਦੀ ਕਿਰਪਾ ਜੀ।
ਐਂ ਕਹਿੰਦੇ ਆ ਲੋਕ, ਕਹਿੰਦੇ ਕਿਸਮਤ ਤੇਜ਼ ਹੈ।
ਮੈਨੂੰ ਬਹੁਤ ਜ਼ਿਆਦਾ ਕਾਲ ਵੀ ਆਉਂਦੀਆਂ, ਇਹੀ ਗੱਲ ਹੀ ਸਾਰੇ ਕਰਦੇ ਆ ਵੀ ਤੁਸੀਂ ਇੰਨਾ ਕੀ ਕਰਤਾ ਤਿੰਨ ਚਾਰ ਮਹੀਨਿਆਂ ਦੇ ਵਿੱਚ ਜੋ ਇੰਨੇ ਪ੍ਰਾਈਜ਼ ਲੱਗਦੇ ਆ। ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦਾ ਜੀ, ਇਹ ਪਿਆਰ ਹੈ। ਲੋਕ ਦੂਰੋਂ ਦੂਰੋਂ lottery ਪਾਉਣ ਆਉਂਦੇ ਆ, ਓਨੀ ਸੇਲ ਜ਼ਿਆਦਾ ਹੁੰਦੀ ਹੈ। ਜਦੋਂ ਸੇਲ ਵੱਧ ਜਾਂਦੀ ਹੈ, ਟਿਕਟ ਜ਼ਿਆਦਾ ਵਿਕਦੀ ਹੈ, ਉਦੋਂ ਆਟੋਮੈਟਿਕ ਹੀ ਪ੍ਰਾਈਜ਼ ਆਉਣ ਲੱਗ ਜਾਂਦੇ ਆ ਜੀ। ਕਿਉਂਕਿ ਅਸੀਂ ਹੁਣ ਟਿਕਟਾਂ ਦੀ ਇੰਨੀ ਕੁ ਸੇਲ ਸਾਡੇ ਕੋਲ ਹੈ, ਕਿਉਂਕਿ ਬਹੁਤ ਦੂਰੋਂ ਦੂਰੋਂ, ਕਿਉਂਕਿ ਆਪਾਂ ਪਿੱਛੇ ਵੀ ਦਿਖਾਇਆ ਸੀ, ਕੱਲ ਮੋਗੇ ਤੋਂ ਵੀ ਕਸਟਮਰ ਆਏ ਸੀ, ਉਹਨਾਂ ਨੂੰ ਵੀ ਕੱਲ ਬਾਰਾਂ ਹਜ਼ਾਰ ਦਾ ਇਨਾਮ ਲੱਗਿਆ। ਅਸੀਂ ਉਹਨਾਂ ਨੂੰ ਵੀ ਕਾਲ ਕੀਤਾ, ਉਹ ਵੀ ਸ਼ਾਇਦ ਆਏ ਤਾਂ ਆਪਾਂ ਜ਼ਰੂਰ ਉਹਨਾਂ ਨਾਲ ਵੀ ਮਿਲਵਾਵਾਂਗੇ, ਕਿਉਂਕਿ ਕਸਟਮਰ ਦੂਰੋਂ ਦੂਰੋਂ ਆਉਂਦੇ ਆ, ਇਹ ਪਿਆਰ ਹੈ ਜੋ ਇੰਨੀ ਦੂਰੋਂ ਦੂਰੋਂ ਸਾਡੇ ਕੋਲੇ ਆ ਕੇ ਲਾਟਰੀਆਂ ਪਾਉਂਦੇ ਆ ਤੇ ਉਹਨਾਂ ਨੂੰ ਪ੍ਰਾਈਜ਼ ਵੀ ਲੱਗ ਰਿਹਾ, ਕਿਉਂਕਿ ਤਕਰੀਬਨ ਕੋਈ ਦਿਨ ਹੀ ਵਿਹਲਾ ਜਾਂਦਾ ਵੀ ਨਾ ਪ੍ਰਾਈਜ਼ ਲੱਗੇ, ਨਹੀਂ ਤਾਂ ਰਿਜ਼ਲਟ ਦੇ ਉੱਪਰ ਕਰਨ ਅਰਜੁਨ lottery ਆਉਂਦਾ ਹੀ ਆਉਂਦਾ ਜੀ। ਜੀ।
ਤਾਂ ਬਿਲਕੁਲ ਕਰਨ ਅਰਜੁਨ lottery ਜਿੱਥੇ ਇੱਕ ਵਾਰ ਫੇਰ ਇਨਾਮ ਲੱਗਾ ਹੈ, ਤਾਂ ਅਕਸਰ ਹੀ ਇਨਾਮ ਲੱਗਦੇ ਰਹਿੰਦੇ ਆ। ਐਤਕੀ ਸਵਾ ਦੋ ਲੱਖ ਦਾ ਇਨਾਮ ਲੱਗਿਆ ਹੈ। ਔਰ ਕਰਨ ਅਰਜੁਨ lottery ਜਿੱਥੇ ਸਭ ਤੋਂ ਜ਼ਿਆਦਾ Jalalabad ਦੇ ਵਿੱਚ ਇਨਾਮ ਲੱਗਦੇ ਆ, ਤਾਂ ਬਾਈਆਂ ਦਾ ਸਵਾ ਦੋ ਲੱਖ ਰੁਪਏ ਦਾ ਇਨਾਮ ਲੱਗਿਆ ਹੈ। Jalalabad ਗੱਡੀ ਲੈਣ ਦੇ ਲਈ ਆਏ ਸੀ, ਕਹਿੰਦੇ ਉਹ ਤਾਂ ਕੰਮ ਬਣਿਆ ਨਹੀਂ, ਤਾਂ lottery ਪਾ ਲਈ ਤਾਂ lottery ਨਿਕਲ ਗਈ। ਮੁਕਤਸਰ ਤੋਂ ਵਾਪਸ ਆਏ ਆ ਆਪਣਾ ਇਨਾਮ ਲੈਣ ਦੇ ਲਈ। ਬਾਈ, ਪੈਸੇ ਪੂਰੇ ਮਿਲ ਗਏ?
ਹਾਂਜੀ, ਪੂਰੇ।
ਤਾਂ ਇਹ ਵੀ ਖਾਸੀਅਤ ਹੈ ਕਰਨ ਅਰਜੁਨ lottery ਦੀ ਕਿ ਇੱਥੇ ਪੈਸੇ ਕੱਟ ਕੇ ਨਹੀਂ ਦਿੱਤੇ ਜਾਂਦੇ, ਬਲਕਿ ਜੋ ਇਨਾਮ ਨਿਕਲਦਾ ਹੈ, ਪੂਰੇ ਦੇ ਪੂਰੇ ਪੈਸੇ ਜਿਹੜੇ ਹੈ ਉਹ ਦਿੱਤੇ ਜਾਂਦੇ ਆ। ਤਾਂ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤਾਂ ਜਰੂਰ ਆਓ ਕਰਨ ਅਰਜੁਨ lottery, Muktsar circular road, Jalalabad, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ। ਧੰਨਵਾਦ।